ਯੂਨੀਅਨ। ਅਸੀਂ ਅੱਜ ਜਿਹੜੇ ਜਲ supply sanitation contract worker union ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ- ਇਸ ਗੱਲ ਦੇ ਸਮਝਦੇ ਹਾਂ ਕਿ ਜਿਹੜਾ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ, ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾ- ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਅ, ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਜਥੇ ਪ- ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਆ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ, ਇਸ ਕੰਪਨੀ ਦੇ ਕੋਲ ਜਦੋਂ ਜ- ਜਲ ਸਪਲਾਈ ਦੀ ਜ਼ਿੰਮੇਵਾਰੀ ਗਈ ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ ਅ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮੁੱਲ ਮਿਲੂਗਾ, ਯਾਨੀ ਪਾਣੀ ਅ, ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਹੈ, ਇਹ ਵਰਲਡ ਬੈਂਕ, ਆਈਐਮਐਫ ਤੇ ਡਬਲਯੂ ਟੀ ਓ ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕੀਤਾ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਅ, ਦਾ ਵਿਭਾਗ ਦਾ ਜਿਹੜੀ ਅ, ਲੋਕਾਂ ਨੂੰ ਮਿਲਦੀ ਜਿਹੜੀ ਸਹੂ- ਸ- ਜਲ ਸਪਲਾਈ ਦੀ ਸੇਵਾ, ਉਹ ਲੋਕ ਮ, ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀ- ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਚ- ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਸੰਘਰਸ਼ ਹੋਊ।
ਬੰਦ ਕਰੋ। ਐਸਡੀਓ ਕੰਸਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਮੰਡੀ ਐਸਡੀਓ ਮੁਰਦਾਬਾਦ, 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 ਮੁਰਦਾਬਾਦ। ਸਕਾਡਾ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਈਓਟੀ ਸਿਸਟਮ ਬੰਦ ਕਰੋ, ਟੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ
ਮੈਂ ਮੈਂ ਵੀ ਵਿੱਚ ਜਾਵਾਂ ਹੈਂ? ਜਾਵਾਂ ਵਿੱਚ ਮੈਂ?
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਉਧਰ ਜਾਣਾ ਚੌਂਕ 'ਚ।
ਮੁਰਦਾਬਾਦ। ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਸਾਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ ਕੰਸਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ ਕੰਸਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਨ੍ਹਾਂ ਨੇ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਤੇ ਨਾਲ ਦੀ ਨਾਲ ਉਹਨਾਂ ਸਾਰਿਆਂ ਨੂੰ ਆਪ ਸਭ ਦੇ ਨਾਲ ਉਜਾਗਰ ਕੀਤਾ। ਸੋ ਹੁਣ ਮੈਂ ਸਾਥੀ ਓਮਕਾਰ ਸਿੰਘ ਜੀ ਟਾਂਡਾ ਨੂੰ ਰਿਪੋਰਟ ਦੇਣ ਵਾਸਤੇ ਕੁਝ ਸਮੇਂ ਲਈ ਜਿਹੜੀ ਆ ਉਹ ਸਟੇਜ ਦੀ ਕਾਰਵਾਈ ਜਿਹੜੀ ਆ ਉਹ ਕੁਝ ਸਮੇਂ ਲਈ ਕਿ ਸੋ ਜਿਹੜੇ ਸਾਥੀ ਥੋੜੀ ਬਹੁਤੀ ਹਿਲਜੁਲ ਕਰਨ ਲੱਗੇ ਨੇ, ਸਾਥੀਓ, ਬਾਰ-ਬਾਰ ਇਸ ਗੱਲ ਨੂੰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ ਕੰਸਰਾਜ ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ। ਪੱਤੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤੇ ਰੱਦ ਕਰੋ। ਰੰਡੀ ਕਰ ਗਿਆ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੁਰਦਾਬਾਦ। ਜਲ ਸਪਲਾਈ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਨੂੰ ਪਤਾ ਮੇਰੇ ਸਾਹਮਣੇ ਕੀ ਹੋ ਰਿਹਾ।
ਐਸਡੀਓ ਕੰਸਰਾਜ ਹਾਏ ਹਾਏ, ਹਾਏ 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 ਹਾਏ। ਦਬ ਕੇ ਪਿੱਟੋ, ਹਾਏ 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 ਹਾਏ। ਐਸਡੀਓ ਕੰਸਰਾਜ ਮੁਰਦਾਬਾਦ, ਦਬ ਕੇ ਪਿੱਟੋ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮਾਮੀ ਰੰਡੀ ਕਰ ਗਿਆ, ਕੰਸ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ, ਕੰਸ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਮਾ ਜੀ ਨੂੰ ਅੱਗ ਲੱਗ ਗਈ ਹੈ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ ਸਪਲਾਈ ਮੈਨੇਜਮੈਂਟ ਮੁਰਦਾਬਾਦ, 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 ਮੁਰਦਾਬਾਦ। ਬੱਚਿਆਂ ਨੂੰ ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਆਇਓ ਕੰਸ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਐਡੀਓ ਕੰਸਰਾਜ ਮਰ ਗਿਆ, ਮਾਮੀ ਰੰਡੀ ਕਰ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਇਸ ਦਾ?
ਮੈਂ ਓਂਕਾਰ ਸਿੰਘ ਢਾਂਡਾ, ਦਫ਼ਤਰ ਪੰਜਾਬ ਕੰਟਰੈਕਟ ਵਰਕਰ ਯੂਨੀਅਨ ਇਕੱਤੀ ਹੁਸ਼ਿਆਰਪੁਰ ਤੋਂ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਵਾ, ਸਾਡੀ ਜਥੇਬੰਦੀ ਹਮੇਸ਼ਾ ਹੀ ਲੋਕਾਂ ਦੇ ਪਾਣੀ ਦੇਣ ਦਾ ਕੰਮ ਅਸੀਂ ਕਰਦੇ ਆ ਰਹੇ ਪਿਛਲੇ ਲੰਬੇ ਸਮੇਂ ਤੋਂ, ਪਰ ਇਹ ਜਿਹੜਾ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਸਰਕਾਰ ਵੱਲੋਂ, ਉਹਦੇ ਜਿਹੜਾ ਸਾਈਡ ਇਫੈਕਟ ਵਾ ਇਹ ਲੋਕਾਂ ਨੂੰ ਦੱਸਦੇ ਨੇਗੇ। ਚਲੋ ਜੇ ਲੋਕ ਇਹ ਕਹਿਣਗੇ ਵੀ ਇਹ ਆਪਣੇ ਵਾਸਤੇ ਲੜਦੇ ਆ, ਆਪਾਂ ਪਹਿਲਾਂ ਲੋਕਾਂ ਵਾਸਤੇ ਲੜਦੇ ਆ, ਜਿਨ੍ਹਾਂ ਨੂੰ ਅਸੀਂ ਪਾਣੀ ਦਾ ਦੇਣ ਵਾਸਤੇ ਸਰਕਾਰ ਨੇ ਮਹਿਕਮੇ ਲਿਖੇ ਆ ਪਿਛਲੇ ਲੰਬੇ ਸਮੇਂ ਤੋਂ। ਔਰ ਜਦੋਂ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣੇ ਆ, ਇਹਨਾਂ ਨੇ ਜੋ ਸੈਂਸਰ ਲਾ ਕੇ ਟਾਈਮ ਸੈੱਟ ਕਰਨਾ, ਪਾਵਰ ਕੱਟ ਲੱਗਣੇ ਆ, ਸਾਡੇ ਵਰਕਰ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਵੀ ਡਿਊਟੀ ਕਰਦੇ ਆ। ਜਦੋਂ ਟਾਈਮ ਸੈੱਟ ਕਰ ਦਿੱਤਾ, ਕੋਈ ਮਸ਼ੀਨਰੀ ਉੱਥੇ ਖਰਾਬ ਹੋ ਗਈ, ਬੇਲਾ ਕਵੇਲਾ ਪਾਣੀ ਸਾਡੇ ਵਰਕਰ ਦਿਨ ਰਾਤ ਸੱਪਾਂ ਦੀ ਸਿਰੀਆਂ ਮਿਹਨਤ ਕੇ ਮਿਹਨਤ ਕਰਕੇ ਲੋਕਾਂ ਨੂੰ ਪਾਣੀ ਦੇਣ ਦੀ ਸੇਵਾ ਕਰਦੇ ਆ ਰਹੇ ਆ। ਜਦੋਂ ਇਹ ਸਿਸਟਮ ਲੱਗ ਗਿਆ, ਪਹਿਲਾ ਨੰਬਰ ਲੋਕਾਂ ਨੂੰ ਸਮੇਂ ਸਿਰ ਪਾਣੀ ਨਹੀਂ ਮਿਲਣਾ। ਜੇ ਪੰਚਾਇਤਾਂ ਕੋਲ ਸਕੀਮਾਂ ਨਹੀਂ ਚੱਲੀਆਂ, ਫੇਲ ਹੋਈਆਂ, ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦੀ ਲੁੱਟ ਬੜੀ ਉਹਨਾਂ ਨੇ ਕਰਨੀ ਆ, ਵੱਡੀਆਂ ਕੰਪਨੀਆਂ ਆਉਣਗੀਆਂ, ਉਹਨਾਂ ਨੇ ਮਹਿੰਗੇ ਭਾਅ ਦੇ ਪਾਣੀ ਵੇਚਣਾ, ਜਿਹੜਾ ਇਸ ਵੇਲੇ ਸੱਠ ਸੱਤਰ ਰੁਪਏ ਇਹ ਜਿਹੜਾ ਇੱਕ ਦਿਨ ਵਾਸਤੇ ਪਾਣੀ ਸਾਡਾ ਮਹਿਕਮਾ ਦੇ ਰਿਹਾ। ਦੂਸਰੇ ਨੰਬਰ 'ਤੇ ਜਿਹੜਾ ਕੱਚਾ ਪਿੱਲਾ ਰੋਜ਼ਗਾਰ ਪੰਦਰਾਂ ਵੀਹ ਸਾਲ ਤੋਂ ਵਰਕਰ ਉੱਥੇ ਕਰਦਾ ਆ ਰਿਹਾ ਲਿਸਟਮੈਂਟ 'ਤੇ, ਆਊਟਸੋਰਸ 'ਤੇ, ਉਹਦਾ ਰੋਜ਼ਗਾਰ ਜਿਹੜਾ ਖੁੱਸ ਜਾਣਾ, ਉਹਨੂੰ ਘਰ ਨੂੰ ਤੋਰ ਦੇਣਾ। ਇਸ ਦੇ ਵਿਰੋਧ ਵਜੋਂ ਇੱਥੋਂ ਦੇ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਸੀਗਾ ਵੀ ਸਾਡੇ ਇਹਦੇ ਖਿਲਾਫ ਆ ਸਕਾਡਾ ਸਿਸਟਮ, ਆਮ ਲੋਕਾਂ ਦੇ ਵੀ ਹਿੱਤ ਵਿੱਚ ਹੈ ਨਹੀਂਗਾ। ਸ਼ਾਂਤਮਈ ਤਰੀਕੇ ਨਾਲ ਸਕਾਡਾ ਸਿਸਟਮ ਉਤਾਰ ਕੇ ਸਰਪੰਚ ਦੇ ਘਰ ਰੱਖਿਆ ਅਤੇ ਉਹ ਉਹ ਕੰਪਨੀ ਦੇ ਹਵਾਲੇ ਕੀਤਾ। ਅਤੇ ਇੱਥੋਂ ਜਿਹੜਾ ਐਸ ਡੀ ਓ ਕੰਸਰਾਜ ਆ, ਉਹਨੇ ਇਹ ਪ੍ਰਸ਼ਾਸਨ ਦੀ ਸਹਿ 'ਤੇ ਧੱਕੇ ਨਾਲ ਪਰਚੇ ਕਰਾਏ ਆ। ਕੁਝ ਪਿੰਡ ਵਾਸੀ ਆ ਅਤੇ ਨੌ ਦੇ ਵਿੱਚ ਸਾਡੇ ਵਰਕਰ ਵਾ। ਜਦੋਂ ਤੱਕ ਇਹ ਪਰਚੇ ਜਿਹੜੇ ਪਾਏ, ਝੂਠੇ ਪਰਚੇ ਪਾਏ ਆ, ਉਹ ਰੱਦ ਨਹੀਂ ਕੀਤੇ ਜਾਂਦੇ, ਸੰਘਰਸ਼ ਇੱਦਾਂ ਚੱਲਦਾ ਰਹੂਗਾ। ਜੇ ਸਾਨੂੰ ਲੋੜ ਪਈ, ਇੱਥੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਹੋਰ ਵੀ ਕੋਈ ਤਿੱਖਾ ਸੰਘਰਸ਼ ਉਲੀਕ ਸਕਦੇ ਹਾਂ।
ਸਰਵਿਸ ਯੂਨੀਅਨ, ਅਸੀਂ ਅੱਜ ਜਿਹੜੇ ਜਲ supply sanitation contract worker union ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ- ਇਸ ਗੱਲ ਦੇ ਸਮਝਦੇ ਹਾਂ ਕਿ ਜਿਹੜਾ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ, ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾ- ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਅ, ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਜਥੇ ਪ- ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਆ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ, ਇਸ ਕੰਪਨੀ ਦੇ ਕੋਲ ਜਦੋਂ ਜ- ਜਲ ਸਪਲਾਈ ਦੀ ਜ਼ਿੰਮੇਵਾਰੀ ਗਈ, ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ ਅ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮੁੱਲ ਮਿਲੂਗਾ, ਯਾਨੀ ਪਾਣੀ ਅ, ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਹੈ, ਇਹ ਵਰਲਡ ਬੈਂਕ, I M F ਤੇ ਡਬਲਯੂ ਟੀ ਓ ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕੀਤਾ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਦਾ ਵਿਭਾਗ ਦਾ ਜਿਹੜੀ ਲੋਕਾਂ ਨੂੰ ਮਿਲਦੀ ਜਿਹੜੀ ਸੂ ਜਲ ਸਪਲਾਈ ਦੀ ਸੇਵਾ, ਉਹ ਲੋਕ ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ।